ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਡਰਾਈਵਰ ਵੀਰਾਂ ਨੂੰ, ਜਿੰਨੇ ਵੀ ਪੰਜਾਬ ਦੇ ਨੇ, ਜਿੰਨੇ ਵੀ ਬਾਹਰ ਬੈਠੇ ਨੇ, ਸਾਰੇ ਮੇਰੇ ਭਰਾ। ਅੱਛਾ ਦੋਸਤੋ, ਗੱਲ ਇਦਾਂ ਵਾ, ਇਹ ਖਬਰ ਬਿਲਕੁਲ ਝੂਠੀ ਜੇ, ਜਿਹਦੇ ਵਿੱਚ ਦੱਸਿਆ ਜਾਂਦਾ ਵਾ ਕਿ ਆਪਣੇ ਤੇਲ ਟੈਂਕਰ ਵਾਲਿਆਂ ਨੇ ਹੜਤਾਲ ਖੋਲੀ ਜੇ। ਕੋਈ ਟੈਂਕਰ ਵਾਲਿਆਂ ਨੇ ਹੜਤਾਲ ਨਹੀਂ ਜੇ ਖੋਲੀ। ਉਹ ਕਿਸੇ ਨੇ ਸ਼ਰਾਰਤ ਕੀਤੀ ਸੀ, ਉਹਨੂੰ ਜੁੱਤੀ ਫਿਰ ਗਈ ਏ। ਤੇ ਐਵੇਂ ਨਾ ਗੱਡੀਆਂ ਲੈ ਕੇ ਤੁਰ ਪਿਓ ਜਾਂ ਘਰੋਂ ਗੱਡੀਆਂ ਤੇ ਜਾਣ ਦੀ ਕੋਸ਼ਿਸ਼ ਨਾ ਕਰਿਓ, ਜੁੱਤੀਆਂ ਦੇ ਹਾਰ ਪੈਣਗੇ ਗਲਾਂ ਦੇ ਵਿੱਚ ਤੇ ਵੀਡੀਓ ਪਊਗੀ ਸੋਸ਼ਲ ਮੀਡੀਆ ਤੇ, ਤੇ ਮੂੰਹ ਕਾਲਾ ਕੀਤਾ ਜਾਏਗਾ। ਤੇ ਬੰਦੇ ਦੇ ਪੁੱਤਾਂ ਵਾਂਗ ਆਪੋ ਆਪਣੇ ਘਰੇ ਬਹਿ ਜਾਓ, ਆਪਣੇ ਆਪਣੇ ਪਰਿਵਾਰ ਦੇ ਵਿੱਚ ਬਹਿ ਜਾਓ, ਠੀਕ ਆ? ਕੋਈ ਲੋੜ ਨਹੀਂ ਕਿਤੇ ਝੂਠੀ ਖਬਰ ਦੇ ਉੱਤੇ ਯਕੀਨ ਵਿਸ਼ਵਾਸ ਕਰਨ ਦੀ। ਆ ਸਾਰੇ ਵੀਰ ਇੱਥੇ ਬੈਠੇ ਨੇ, ਖਲੋਤੇ ਨੇ, ਕੋਈ ਖਬਰ ਨਹੀਂ ਜੇ। ਤੁਹਾਨੂੰ ਪਤਾ ਜਿਹੜੇ ਵਿਕੇ ਹੋਏ ਆ ਵਿਕਾਊ ਮੀਡੀਆ, ਉਹ ਖਬਰ ਇਸ ਚੀਜ਼ ਨੂੰ ਫੈਲਾਊਗਾ, ਕਿਉਂਕਿ ਉਹ ਸਾਰੀ ਦੁਨੀਆ ਵੇਖੂਗੀ, ਉਹਨਾਂ ਨੂੰ ਪੈਸਾ ਕਮਾਇਆ ਜਾਂਦਾ ਇਸ ਚੀਜ਼ ਤੋਂ। ਝੂਠ ਤੋਂ ਵੀ ਲੋਕ ਪੈਸਾ ਕਮਾਉਂਦੇ ਨੇ। ਕੋਈ ਵੀ ਮੇਰਾ ਭਰਾ ਇਹ ਨਾ ਸਮਝੇ ਵੀ ਹੜਤਾਲ ਟੁੱਟ ਗਈ ਆ ਜਾਂ ਕੁਝ ਵੀ ਆ। ਆਹ ਵੇਖੋ, ਸਾਰੇ ਟੈਂਟ ਲਾ ਕੇ ਬੈਠੇ ਆ, ਠੀਕ ਆ? ਆਹ ਵੇਖੋ, ਸਾਰੇ ਖੜੋਤੇ ਨੇ, ਕੋਈ ਹੜਤਾਲ ਨਹੀਂ ਇਹ ਟੁੱਟੀ ਆ। ਸਾਰੇ ਡਰਾਈਵਰ ਵੀ ਟੈਂਕਰਾਂ ਵਾਲੇ ਨੇ, ਸਾਰੇ ਟੈਂਕਰ ਚਲਾਉਂਦੇ ਨੇ, Diesel ਵਾਲੇ, ਪੈਟਰੋਲ ਵਾਲੇ, ਗੈਸ ਵਾਲੇ ਟੈਂਕਰ ਚਲਾਉਂਦੇ ਨੇ। ਆ ਸਾਰੇ ਇੱਥੇ ਖੜੋਤੇ ਨੇ ਤੇ ਕਿਸੇ ਵੀ ਚੀਜ਼ ਤੇ ਕੋਈ ਵੀ ਯਕੀਨ ਕਰਨ ਦੀ ਲੋੜ ਨਹੀਂ ਜੇ। ਕੀਮਤੀ ਲਾਲ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ ਤੋਂ। ਅਠਾਸੀ ਦਸ ਉਣੰਜਾ ਛੱਤੀ ਪਚਾਸੀ ਮੇਰਾ ਫੋਨ ਨੰਬਰ ਆ, ਮੇਰੇ ਨਾਲ ਗੱਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰਾਈਵਰ ਏਕਤਾ।